ਇਹ ਨੇ ਧਾਕੜ ਸਿੰਗਮ ਸਟਾਈਲ ਫਿਰੋਜ਼ਪੁਰ ਦੇ ਪੁਲਿਸ ਅਫਸਰ, ਥਰ-ਥਰ ਕੰਬਦੇ ਨੇ ਇਹਨਾਂ ਤੋਂ ਕ੍ਰਿਮੀਨਲ।
ਔਰ ਮੈਂ ਰਾਤੀ ਵੀ ਕਿਹਾ ਸੀਗਾ ਕਿ ਇਹ ਜਿਹੜੇ ਗੁੰਡਾ ਅਨਸਰ ਆ, ਜਿਨ੍ਹਾਂ ਨੇ ਰਾਤੀ ਹਰਕਤ ਕੀਤੀ ਆ, ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ ਔਰ ਉਹਨਾਂ ਦੀਆਂ ਜੜਾਂ ਤੱਕ ਹਿਲਾ ਦਿਆਂਗੇ ਫੜ ਕੇ। ਮਾਈਕ 'ਚ ਓਪਨਲੀ ਤੁਹਾਨੂੰ ਕਹਿਣ ਡਿਆ, ਇਹ ਕੋਈ ਮੈਂ ਕਮਰੇ 'ਚ ਬੰਦ ਹੋ ਕੇ ਤੁਹਾਨੂੰ ਨਹੀਂ ਕਹਿ ਰਿਹਾ ਵੀ ਮੈਂ ਅੱਜ ਤੁਹਾਨੂੰ ਕਹਿ ਦੇਵਾਂ ਤੇ ਕੱਲ ਮੈਂ ਤੁਹਾਡੇ ਸਾਹਮਣੇ ਨਹੀਂ ਆਊਂ। ਜਦੋਂ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਐਕਸ਼ਨ ਲੈਣਾ, ਕਾਰਵਾਈ ਕਰਨੀ ਹੈ ਨਾ, ਤੇ ਤੁਹਾਡੇ ਵਿੱਚੋਂ ਹੀ ਕਈ ਸੱਜਣ ਆਉਣੇ ਨੇ। ਕਈਆਂ ਸੱਜਣਾਂ ਨੇ ਸਾਨੂੰ ਫੋਨ ਤੇ ਕਹਿਣਾ ਵੀ ਜੀ ਵੇਖੋ ਜੀ, ਇੱਕ ਮੌਕਾ ਦੇ ਦਿਓ। ਫਿਰ ਮੇਰੀ ਬਰਾਏ ਮਿਹਰਬਾਨੀ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਹੈ ਵੀ ਇਹ ਮੈਨੂੰ ਦੁਬਾਰਾ ਫਿਰ ਮੁੜ ਕੇ ਇਸ ਮਸਲੇ 'ਚ ਨਾ ਫੋਨ ਕਰਿਓ। ਜਿਹੜੀ ਰਹੀ ਗੱਲ ਗੁੰਡਾਗਰਦੀ ਦੀ, ਇਹ ਮੇਰਾ ਵਾਅਦਾ ਤੁਹਾਡੇ ਨਾਲ, ਇਸ ਸ਼ਹਿਰ ਦੇ ਵਿੱਚੋਂ ਗੁੰਡਾਗਰਦੀ ਅਸੀਂ ਖਤਮ ਕਰਾਂਗੇ।
ਸਰ, ਤੁਸੀਂ ਮੈਂ ਦੇਖਿਆ ਸਟੇਜ ਦੇ ਉੱਪਰ ਸਿੱਧਾ ਕਿਹਾ ਕਿ ਗੁੰਡਾਗਰਦੀ ਦੇ ਉੱਪਰ ਪੱਕੀ ਨੱਥ ਪਾਵਾਂਗੇ, ਔਰ ਮੈਂ ਤੁਹਾਡਾ ਫੇਸ ਦੇਖਿਆ, ਬੜੇ ਵਿਸ਼ਵਾਸ ਔਰ ਦ੍ਰਿੜਤਾ ਦੇ ਨਾਲ ਇਹ ਗੱਲ ਕਹੀ ਆ। ਵਾਕਿਆ ਹੀ ਫਿਰੋਜ਼ਪੁਰ ਹੋ ਸਕਦਾ ਗੁੰਡਾਗਰਦੀ ਮੁਕਤ?
ਬਿਲਕੁਲ ਹੋਏਗਾ ਜੀ, ਕਿਉਂ ਨਹੀਂ ਹੋਏਗਾ? ਜਿੱਥੇ ਕਿਤੇ ਵੀ ਕੋਈ ਗੁੰਡਾਗਰਦੀ ਕਰਨ ਦਾ, ਕੋਈ ਨੰਗਾ ਨਾਚ ਕਰਨ ਦੀ ਕੋਈ ਕੋਸ਼ਿਸ਼ ਕਰੇਗਾ, ਅਸੀਂ ਉਹਦੀ ਤਹਿ ਤੱਕ ਜਾਵਾਂਗੇ ਔਰ ਉਹਨੂੰ ਐਸੀ ਸਜ਼ਾ ਦੇਵਾਂਗੇ, ਐਸਾ ਸਬਕ ਸਿਖਾਵਾਂਗੇ ਕਿ ਉਹਦੀਆਂ ਪੁਸ਼ਤਾਂ ਯਾਦ ਰੱਖਣਗੀਆਂ। ਔਰ ਇਹ ਵਾਅਦਾ ਹੈ ਕਿ ਜਿੱਦਣ ਇੱਥੋਂ ਬਦਲ ਕੇ ਜਾਵਾਂਗੇ, ਤੁਸੀਂ ਇੱਥੋਂ ਸਾਨੂੰ ਚੰਗੀ ਤਰ੍ਹਾਂ ਵਿਦਾਈ ਦਿਓਗੇ। ਐਵੇਂ ਇਹ ਨਹੀਂ ਕਹਿ ਕੇ ਘੱਲੋਗੇ ਵੀ ਜੀ ਇਹ ਚੰਗਾ ਹੋਇਆ ਇੱਥੋਂ ਚਲੇ ਗਏ, ਇਹ ਕਹੋਗੇ ਵੀ ਇਹ ਬਹੁਤ ਮਾੜਾ ਹੋਇਆ ਜੀ ਇਹਨਾਂ ਦੀ ਬਦਲੀ ਇੱਥੋਂ ਹੋ ਗਈ। ਸਾਡੀ ਮਿਹਨਤ ਦੇ ਵਿੱਚ, ਸਾਡੀ ਨੀਤ ਦੇ ਵਿੱਚ ਤੁਹਾਨੂੰ ਕਦੀ ਕੋਈ ਕਮੀ ਨਜ਼ਰ ਨਹੀਂ ਆਊਗੀ।
ਜਦੋਂ ਤੁਸੀਂ ਬੋਲ ਰਹੇ ਸੀ, ਲੋਕ ਤਾੜੀਆਂ ਮਾਰ ਰਹੇ ਸੀ ਔਰ ਉਹਨਾਂ ਨੂੰ ਲੱਗਦਾ ਸੀ ਵਾਕਿਆ ਹੀ ਉਹ ਅਫਸਰ ਹੈਗਾ ਸਾਡੇ ਕੋਲੇ ਜਿਹੜਾ ਸਮਾਧਾਨ ਕਰੇਗਾ ਇਹਨਾਂ ਚੀਜ਼ਾਂ ਦਾ।
ਤੁਸੀਂ ਇੱਕ ਗੱਲ ਕੀਤੀ ਕਿ ਜੀ ਇੱਥੇ ਬੱਚੇ ਸਟੰਟ ਬਹੁਤ ਕਰਦੇ ਨੇ, ਬੱਚੇ ਮੂੰਹ ਢੱਕ ਕੇ ਆਉਂਦੇ ਨੇ, ਵਿਦਆਊਟ ਨੰਬਰ ਪਲੇਟ ਮੋਟਰਸਾਈਕਲਸ ਆਉਂਦੇ ਨੇ। ਔਰ ਇਹ ਕੱਲ ਸਾਡੇ ਧਿਆਨ ਦੇ ਵਿੱਚ ਆਇਆ, ਕਿਉਂਕਿ ਸਾਡੀ ਕੱਲ ਪਹਿਲੀ ਮੀਟਿੰਗ ਸੀਗੀ ਜਦੋਂ ਅਸੀਂ ਜੁਆਇਨ ਕੀਤਾ, ਔਰ ਅਸੀਂ ਤੁਹਾਡੇ ਕੋਲੋਂ ਇੱਕ ਇੱਕ ਹਫਤਾ ਇਸ ਚੀਜ਼ ਲਈ ਮੰਗਿਆ ਸੀਗਾ। ਤੇ ਆਪਣੀ ਸਾਰੀ ਜ਼ਿਲ੍ਹਾ ਪੁਲਿਸ ਦੇ ਬਿਹਾਫ ਦੇ ਉੱਤੇ ਇਹ ਗੱਲਾਂ ਦਾ ਵਾਅਦਾ ਕੀਤਾ ਹੈ ਔਰ ਮੈਨੂੰ ਪੂਰਾ ਕੌਨਫੀਡੈਂਸ ਹੈ, ਕਿਉਂਕਿ ਮੇਰੀ ਚੰਗੀ ਟੀਮ ਹੈ, ਅਸੀਂ ਕੰਮ ਕਰਨ ਵਾਲੇ ਹਾਂ ਔਰ ਅਸੀਂ ਕੰਮ ਕਰਕੇ ਦਿਖਾਇਆ ਹੈ ਪਹਿਲਾਂ ਵੀ ਔਰ ਇੱਥੇ ਵੀ ਕਰਾਂਗੇ।
ਤਾਂ ਤੁਸੀਂ ਆਪ ਨਜ਼ਰ ਮਾਰ ਸਕਦੇ ਹੋ, ਅਗਰ ਇਹੋ ਜਿਹੇ ਅਫਸਰ ਜ਼ਿਲ੍ਹੇ ਦੇ ਵਿੱਚ ਹੋਣ ਤਾਂ ਕਿਤੇ ਨਾ ਕਿਤੇ ਵੱਡਾ ਫਾਇਦਾ ਹੋ ਸਕਦਾ ਹੈ ਫਿਰੋਜ਼ਪੁਰੀਆਂ ਨੂੰ।
ਮੈਂ ਕਹਿ ਸਕਦਾ ਸਿੰਗਮ ਸਟਾਈਲ ਐਸਪੀ ਹੈੱਡਕੁਆਟਰ ਜੁਗਰਾਜ ਸਿੰਘ ਜੀ, ਹਾਲਾਂਕਿ ਬੜੇ ਵਧੀਆ ਤਰੀਕੇ ਨਾਲ ਲੋਕਾਂ ਦੇ ਨਾਲ ਗੱਲਬਾਤ ਕੀਤੀ। ਸਰ, ਤੁਸੀਂ ਮੈਂ ਦੇਖਿਆ ਸਟੇਜ ਦੇ ਉੱਪਰ ਸਿੱਧਾ ਕਿਹਾ ਕਿ ਗੁੰਡਾਗਰਦੀ ਦੇ ਉੱਪਰ ਪੱਕੀ ਨੱਥ ਪਾਵਾਂਗੇ ਔਰ ਮੈਂ ਤੁਹਾਡਾ ਫੇਸ ਦੇਖਿਆ, ਬੜੇ ਵਿਸ਼ਵਾਸ ਔਰ ਦ੍ਰਿੜਤਾ ਦੇ ਨਾਲ ਇਹ ਗੱਲ ਕਹੀ ਆ। ਵਾਕਿਆ ਹੀ ਫਿਰੋਜ਼ਪੁਰ ਹੋ ਸਕਦਾ ਗੁੰਡਾਗਰਦੀ ਮੁਕਤ?
ਬਿਲਕੁਲ ਹੋਏਗਾ ਜੀ, ਕਿਉਂ ਨਹੀਂ ਹੋਏਗਾ? ਔਰ ਅਸੀਂ ਤਾਂ ਇਸ ਗੱਲ ਨੂੰ ਬਿਲਕੁਲ ਹਿੱਕ ਠੋਕ ਕੇ ਕਹਿੰਦੇ ਹਾਂ ਕਿ ਜਿੱਥੇ ਕਿਤੇ ਵੀ ਕੋਈ ਗੁੰਡਾਗਰਦੀ ਕਰਨ ਦਾ, ਕੋਈ ਨੰਗਾ ਨਾਚ ਕਰਨ ਦੀ ਕੋਈ ਕੋਸ਼ਿਸ਼ ਕਰੇਗਾ, ਅਸੀਂ ਉਹਦੀ ਤਹਿ ਤੱਕ ਜਾਵਾਂਗੇ ਔਰ ਉਹਨੂੰ ਐਸੀ ਸਜ਼ਾ ਦੇਵਾਂਗੇ, ਐਸਾ ਸਬਕ ਸਿਖਾਵਾਂਗੇ ਕਿ ਉਹਦੀਆਂ ਪੁਸ਼ਤਾਂ ਯਾਦ ਰੱਖਣਗੀਆਂ।
ਪਹਿਲਾਂ ਸਰ ਕਦੇ ਇਸ ਤਰ੍ਹਾਂ ਦਾ ਨਹੀਂ ਫਿਰੋਜ਼ਪੁਰ 'ਚ ਹੋਇਆ ਸੀ। ਹਾਲਾਂਕਿ ਮੁਲਾਜ਼ਮ ਆਉਂਦੇ ਸੀ, ਅਫਸਰ ਆਉਂਦੇ ਸੀ, ਗੱਲ ਕਰਕੇ ਧਰਨਾ ਚੁਕਾਉਣ ਦੀ ਗੱਲ ਕਰਦੇ ਸੀ, ਪਰ ਤੁਸੀਂ ਬੜੀਆਂ ਖੁੱਲ੍ਹ ਕੇ ਗੱਲਾਂ ਕਰਤੀਆਂ ਕਿ ਮੇਰੇ ਦਫ਼ਤਰ ਦੇ ਬਾਹਰ ਧਰਨਾ ਲਾ ਦਿਓ, ਮੇਰੇ ਘਰ ਦੇ ਬਾਹਰ ਧਰਨਾ ਲਾ ਦਿਓ, ਅਗਰ ਕੋਈ ਵੀ ਕਾਰਵਾਈ ਇਸ ਤਰ੍ਹਾਂ ਦੀ ਨਹੀਂ ਹੁੰਦੀ। ਤਾਂ ਲੱਗਦਾ ਕਿ ਇਹ ਲੋਕ ਯਕੀਨ ਕਰਨ ਇਹਨਾਂ ਚੀਜ਼ਾਂ ਤੇ ਜਾਂ ਜਿਹੜਾ ਵਿਸ਼ਵਾਸ ਪੁਲਿਸ ਦਾ ਉਹ ਬਰਕਰਾਰ ਦੁਬਾਰਾ ਹੋ ਸਕਦਾ ਫਿਰੋਜ਼ਪੁਰ 'ਚ ਨਵੇਂ ਅਫਸਰਾਂ ਨਾਲ?
ਦੇਖੋ, ਮੈਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਬਿਹਾਫ ਦੇ ਉੱਤੇ ਅਤੇ ਆਪਣੀ ਸਾਰੀ ਜ਼ਿਲ੍ਹਾ ਪੁਲਿਸ ਦੇ ਬਿਹਾਫ ਦੇ ਉੱਤੇ ਇਹ ਗੱਲਾਂ ਦਾ ਵਾਅਦਾ ਕੀਤਾ ਹੈ ਔਰ ਮੈਨੂੰ ਪੂਰਾ ਕੌਨਫੀਡੈਂਸ ਹੈ ਕਿਉਂਕਿ ਮੇਰੀ ਚੰਗੀ ਟੀਮ ਹੈ, ਅਸੀਂ ਕੰਮ ਕਰਨ ਵਾਲੇ ਹਾਂ ਔਰ ਅਸੀਂ ਕੰਮ ਕਰਕੇ ਦਿਖਾਇਆ ਹੈ ਪਹਿਲਾਂ ਵੀ ਔਰ ਇੱਥੇ ਵੀ ਕਰਾਂਗੇ। ਔਰ ਬਹੁਤ ਜਲਦ ਤੁਸੀਂ ਇਸ ਚੀਜ਼ ਨੂੰ ਮਹਿਸੂਸ ਵੀ ਕਰੋਗੇ ਕਿ ਜ਼ਿਲ੍ਹਾ ਫਿਰੋਜ਼ਪੁਰ ਦੀ ਪੁਲਿਸ ਜਿਹੜੀ ਆ ਉਹ ਚੰਗਾ ਕੰਮ ਕਰ ਰਹੀ ਹੈ ਔਰ ਪਬਲਿਕ ਦੇ ਹਿੱਤ ਦੇ ਵਿੱਚ ਕਰ ਰਹੀ ਹੈ।
ਜਦੋਂ ਤੁਸੀਂ ਬੋਲ ਰਹੇ ਸੀ, ਲੋਕ ਤਾੜੀਆਂ ਮਾਰ ਰਹੇ ਸੀ ਔਰ ਉਹਨਾਂ ਨੂੰ ਲੱਗਦਾ ਸੀ ਵਾਕਿਆ ਹੀ ਉਹ ਅਫਸਰ ਹੈਗਾ ਸਾਡੇ ਕੋਲੇ ਜਿਹੜਾ ਸਮਾਧਾਨ ਕਰੇਗਾ ਇਹਨਾਂ ਚੀਜ਼ਾਂ ਦਾ।
ਬਿਲਕੁਲ, ਅਸੀਂ ਵੇਖੋ, ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਪਬਲਿਕ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੈਗੀਆਂ ਉਹਨਾਂ ਨੂੰ ਸੋਲਵ ਕਰੀਏ। ਔਰ ਮੇਰੇ ਖਿਆਲ ਨਾਲ ਇਹ ਸਾਡਾ ਪਹਿਲਾ ਫਰਜ਼ ਹੈ ਔਰ ਅਸੀਂ ਇਸ ਫਰਜ਼ ਨੂੰ ਪੂਰਾ ਨਿਭਾਉਣ ਲਈ ਵਚਨਬੱਧ ਹਾਂ ਔਰ ਤਿਆਰ ਹਾਂ।
ਬਿਲਕੁਲ, ਤਾਂ ਮੈਂ ਕਹਿ ਸਕਦਾ ਸਿੰਗਮ ਸਟਾਈਲ ਐਸਪੀ ਹੈੱਡਕੁਆਟਰ ਜੁਗਰਾਜ ਸਿੰਘ ਬੜੇ ਵਧੀਆ ਸਟਾਈਲ ਦੇ ਵਿੱਚ ਧਰਨਾਕਾਰੀਆਂ ਨੂੰ, ਪ੍ਰਦਰਸ਼ਨਕਾਰੀਆਂ ਨੂੰ ਜਿਹੜੀ ਗੱਲਬਾਤ ਕੀਤੀ ਆ, ਉਹਨਾਂ ਨੂੰ ਇਹ ਗੱਲ ਕਹੀ ਆ ਕਿ ਧਰਨੇ ਨੂੰ ਚੱਕ ਲਓ ਔਰ ਇਹਦਾ ਪੱਕਾ ਹੱਲ ਹੋਏਗਾ। ਪੁਰਾਣੇ ਅਫਸਰਾਂ ਨੇ ਕੁਝ ਵੀ ਕੀਤਾ, ਪਹਿਲਾਂ ਕੁਝ ਵੀ ਹੋਇਆ, ਉਹਨੂੰ ਭੁੱਲ ਜਾਓ, ਅੱਗੇ ਤੋਂ ਗੁੰਡਾਗਰਦੀ ਨਹੀਂ ਹੋਏਗੀ। ਨੰਬਰ ਪਲੇਟਾਂ ਤੋਂ ਬਿਨਾਂ ਮੋਟਰਸਾਈਕਲ ਕਹਿ ਲਈਏ ਜਾਂ ਹੋਰ ਵੀ ਲੁੱਟਾਂ ਖੋਹਾਂ ਚੋਰੀਆਂ ਕਹਿ ਲਈਏ, ਕਹਿੰਦੇ ਨਵੇਂ ਆਏ ਆ, ਕੁਝ ਦਿਨ ਹੋਏ ਆ ਔਰ ਬਹੁਤ ਜਲਦੀ ਇਹਨਾਂ ਦੇ ਉੱਪਰ ਸਾਡੇ ਵੱਲੋਂ ਨੱਥ ਪਾਈ ਜਾਏਗੀ। ਔਰ ਬੜੀ ਦ੍ਰਿੜਤਾ ਦੇ ਨਾਲ ਮੈਂ ਕਹਿ ਸਕਦਾ ਸਟੇਜ ਤੇ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਲੋਕਾਂ ਨੂੰ ਔਰ ਪ੍ਰਦਰਸ਼ਨਕਾਰੀਆਂ ਨੂੰ ਔਰ ਲੋਕਾਂ ਨੇ ਤਾੜੀਆਂ ਤੱਕ ਮਾਰੀਆਂ। ਇੱਥੋਂ ਤੱਕ ਕਿ ਜਦੋਂ ਆ ਰਹੇ ਸੀ, ਅਸੀਂ ਵੀ ਇੰਟਰਵਿਊ ਕਰ ਰਹੇ ਸੀ, ਉਸ ਸਮੇਂ ਵੀ ਜਿਹੜੇ ਲੋਕ ਨੇ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨਜ਼ਰ ਆ ਰਹੇ ਸੀ। ਤਾਂ ਤੁਸੀਂ ਆਪ ਨਜ਼ਰ ਮਾਰ ਸਕਦੇ ਹੋ, ਅਗਰ ਇਹੋ ਜਿਹੇ ਅਫਸਰ ਜ਼ਿਲ੍ਹੇ ਦੇ ਵਿੱਚ ਹੋਣ ਤਾਂ ਕਿਤੇ ਨਾ ਕਿਤੇ ਵੱਡਾ ਫਾਇਦਾ ਹੋ ਸਕਦਾ ਹੈ, ਫਿਰੋਜ਼ਪੁਰੀਆਂ ਨੂੰ ਵੱਡਾ ਫਾਇਦਾ ਹੋ ਸਕਦਾ ਹੈ। ਫਿਰੋਜ਼ਪੁਰ ਦੇ ਵਿੱਚ ਇਹ ਚੀਜ਼ ਹੋ ਸਕਦੀ ਆ ਕਿ ਕ੍ਰਾਈਮ ਮੁਕਤ ਕਹਿ ਲਈਏ, ਨਸ਼ਾ ਮੁਕਤ ਕਹਿ ਲਈਏ ਜਾਂ ਫਿਰ ਲੁੱਟਾਂ ਖੋਹਾਂ ਮੁਕਤ ਫਿਰੋਜ਼ਪੁਰ ਕਹਿ ਲਈਏ। ਤਾਂ ਕੁਝ ਸਕਿੰਟ ਹੋਏ ਆ, ਰੋਡ ਚੱਲ ਪਈ ਆ, ਦੋਵੇਂ ਪਾਸੇ ਰੋਡ ਚੱਲ ਗਈ ਆ। ਸਟੇਜ ਤੋਂ ਰਿਪਰੈਜ਼ੈਂਟ ਕਰਨ ਤੋਂ ਬਾਅਦ, ਉਹਨਾਂ ਦੇ ਨਾਲ ਵਾਅਦਾ ਕਰਨ ਤੋਂ ਬਾਅਦ, ਮੈਂ ਕਹਿ ਸਕਦਾ ਵਿਸ਼ਵਾਸ ਦਿਵਾਉਣ ਤੋਂ ਬਾਅਦ ਜਿਹੜਾ ਲੋਕਾਂ ਨੇ ਆ ਰੋਡ ਖੋਲ੍ਹਤੀ ਆ। ਫਿਲਹਾਲ ਦੇਖਦੇ ਆ ਪੁਲਿਸ ਨੇ ਜੋ ਵਿਸ਼ਵਾਸ ਦਿਵਾਇਆ ਹੈ ਫਿਰੋਜ਼ਪੁਰ ਵਾਲਿਆਂ ਵਾਸਤੇ ਕਿ ਫਿਰੋਜ਼ਪੁਰ ਦੇ ਲਈ, ਹਾਲਾਂਕਿ ਸਾਡੀ ਟੀਮ ਨਵੀਂ ਆਈ ਆ, ਕਹਿ ਲਈਏ ਤਾਂ ਪੂਰੀ ਜਿਹੜੀ ਕੜੀ ਆ ਉਹ ਨਵੀਂ ਹੈ। ਐਸਐਸਪੀ ਕਹਿ ਲਈਏ, ਐਸਪੀ ਹੈੱਡਕੁਆਟਰ ਕਹਿ ਲਈਏ, ਡੀਐਸਪੀ ਕਹਿ ਲਈਏ, ਤਾਂ ਤਕਰੀਬਨ ਟੀਮ ਜਿਹੜੀ ਨਵੀਂ ਆ, ਥਾਣਿਆਂ ਦੇ ਐਸਐਚਓ ਤੱਕ ਨਵੇਂ ਨੇ। ਪਰ ਉਹ ਕਹਿੰਦੇ ਵੀ ਸਾਡੀ ਜਿਹੜੀ ਆ ਟੀਮਾਂ ਨੇ ਲਗਾਤਾਰ ਲੱਗੀਆਂ ਹੋਈਆਂ, ਰਾਤ ਵਾਲੇ ਮਸਲੇ ਦੇ ਵਿੱਚ ਵੀ ਅਸੀਂ ਜਿਹੜਾ ਲੱਗੇ ਹੋਏ ਆ ਔਰ ਬਹੁਤ ਜਲਦੀ ਉਹਨਾਂ ਨੂੰ ਜਿਹੜਾ ਫੜ ਲਾਂਗੇ। ਹੁਣ ਦੇਖਦੇ ਹਾਂ ਲੋਕ ਸੁੱਖ ਚੈਨ ਦੀ ਨੀਂਦ ਸੌਂਦੇ ਆ, ਲੁੱਟਾਂ ਖੋਹਾਂ ਤੋਂ ਲੋਕਾਂ ਨੂੰ ਨਿਜਾਤ ਮਿਲਦੀ ਆ ਜਾਂ ਫਿਰ ਉਸੇ ਤਰੀਕੇ ਨਾਲ ਹੀ ਲੋਕ ਦੁਖੀ ਰਹਿੰਦੇ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।